ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਸੱਤਰ ਸੈ ਸਲਾਰ ਹੈ ਜਾ ਕੇ, ਸਵਾ ਲੱਖ ਪੈਗੰਬਰ ਤਾਕੇ। ਸੇਖ ਜੋ ਕਹੀਏ ਕੋਟ ਅਠਾਸੀ, ਛੱਪਨ ਕੋਟ ਜਾ ਕੇ ਖੇਲ ਖਾਸੀ। ਮੋਹ ਗਰੀਬ ਕੀ ਕੋ ਗੁਜਰਾਵੈ, ਮਜਲਿਸ ਦੂਰ ਮਹਿਲ ਕੋ ਪਾਵੇ। ਰਹਾਉ। ਤੇਤੀਸ ਕਰੋੜੀ ਹੈ ਖੇਲ ਖਾਨਾ, ਚੁਰਾਸੀ ਲੱਖ ਫਿਰੇ ਦੀਵਾਨਾ। ਬਾਬਾ ਆਦਮ ਕੋ ਕਿਛ ਨਦਰ ਦਿਖਾਈ, ਉਨ ਭੀ ਭਿਸ਼ਤ ਘਨੇਰੀ ਪਾਈ। ਦਿਲ ਖਲ ਹੈ ਜਾ ਕੇ ਦਰਦ ਰੂਬਾਨੀ, ਛੋੜ ਕਤੇਬ ਕਰੇ ਸ਼ੈਤਾਨੀ। ਦੁਨੀਆ ਦੋ ਰੋਸ ਹੈ ਲੋਈ, ਆਪਣਾ ਕੀਆ ਪਾਵੇ ਸੋਈ। ਤੁਮ ਦਾਤੇ ਹਮ ਸਦਾ ਭਿਖਾਰੀ, ਦਿਓ ਜਵਾਬ ਹੋਏ ਬੁਝਗਾਰੀ। ਦਾਸ ਕਬੀਰ ਤੇਰੀ ਪਨੇ ਸਮਾਨਾ, ਭਿਸ਼ਤ ਨਜ਼ਦੀਕ ਰਾਖ ਰਹਿਮਾਨਾ। ਕੀ ਸਮਝਾਉਂਦੇ ਨੇ ਭਗਤ ਜੀ? ਇਸਲਾਮ ਵਾਲਿਆਂ ਨੂੰ ਸਮਝਾਉਂਦੇ ਨੇ, ਇਸਲਾਮ ਵਾਲਿਆਂ ਬਾਰੇ ਦੱਸਦੇ ਨੇ। ਗਿਣਤੀਆਂ ਮਿਣਤੀਆਂ ਕੀਤੀਆਂ ਸਾਰਿਆਂ ਨੇ ਕੀਤੀਆਂ ਹੋਈਆਂ ਨੇ, ਇਹਨਾਂ ਨੇ ਵੀ ਕੀਤੀਆਂ ਤੇਤੀ ਕਰੋੜ ਦੇਵਤਿਆਂ ਦੀਆਂ। ਆਪਣੇ ਵੀ ਕਰੀ ਜਾਂਦਾ, ਆਪਣੇ ਤਾਂ ਸਾਹ ਵੀ ਗਿਣੀ ਜਾਂਦੇ ਨੇ ਜਿਵੇਂ ਆਪ ਸਾਹ ਲੈਂਦੇ ਹੁੰਦੇ ਨੇ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹ ਚਲਾਣਾ। ਆਪਾਂ ਸਤਿਗੁਰਾਂ ਦੇ ਬਚਨ ਲੈ ਲਈਏ, ਇਹਨੂੰ ਛੱਡ ਦਈਏ। ਕੀ ਸਮਝਾਉਂਦੇ ਸਤਿਗੁਰ? ਸੂਈ ਮਹੱਲਾ ਪੰਜਵਾਂ। ਜਬ ਕਛ ਨਾ ਸੀਓ ਤਬ ਕਿਆ ਕਰਮ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੇ, ਠਾਕਰ ਰਚਨ ਰਚਾਇਆ। ਕਹਿੰਦੇ ਨੇ ਜੀਵ ਕਰਮਾਂ ਕਰਕੇ ਜਨਮ ਲੈਂਦਾ, ਜਦੋਂ ਇਹ ਸਰੀਰ ਹੀ ਨਹੀਂ ਸੀ ਉਦੋਂ ਕਿਹੜਾ ਕਰਮ ਕੀਤਾ ਇਹਨੇ? ਅਸੀਂ ਨਹੀਂ ਇਹ ਚੱਕਰ 'ਚ ਪੈਣਾ ਗਣਤੀ ਗਣਤਨਾ। ਆਪਣਾ ਖੇਲ ਆਪ ਕਰ ਦੇਖੇ, ਠਾਕਰ ਰਚਨ ਰਚਾਇਆ। ਮੇਰੇ RAM ਰਾਏ ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ ਸਰਬ ਨਿਰੰਤਰ ਸੋਈ। ਜਾਂ ਸਰਬ ਨਿਰੰਤਰ ਲਗਾਤਾਰ ਹੁਕਮ ਚੱਲ ਰਿਹਾ, ਜੋ ਅਸੀਂ ਕੰਮ ਕਰਨਾ ਹੈ ਉਹ ਕਰੀਏ। ਰਹਾਉ। ਗਣਤੀ ਗਣੀ ਨਾ ਛੂਟੈ ਕਤੁ ਕਾਚੀ ਦੇ ਆਣੀ, ਕਿਰਪਾ ਕਰੋ ਪ੍ਰਭ ਕਰਣੇ ਹਾਰੇ, ਤੇਰੀ ਬਖਸ਼ ਨਿਰਾਲੀ। ਦਾਤਾ ਰਹਿਮਤ ਕਰੋ। ਗਣਤੀ ਕਿਸੇ ਨੇ ਕੁਛ ਗਿਣਤਾ, ਨੌ ਖੰਡ ਪ੍ਰਿਥਵੀ ਗਿਣਤੇ, ਚੁਰਾਸੀ ਲੱਖ ਜੂਨੀਆਂ ਗਿਣਤੀਆਂ, ਬਹੁਤ ਤੇਤੀ ਕਰੋੜ ਦੇਵਤੇ ਗਿਣਤੇ, ਮੁਸਲਮਾਨਾਂ ਨੇ ਵੀ ਗਿਣਤੇ, ਘੱਟ ਤਾਂ ਕੋਈ ਵੀ ਨਹੀਂ ਹੈਗਾ। ਇਹ ਸਰੀਰ 'ਤੇ ਜਾ ਕੇ ਠਹਿਰ ਗਏ, ਇਹ ਮੂਰਤੀ 'ਤੇ ਠਹਿਰੇ ਹੋਏ ਨੇ। ਸਾਡੇ ਵੀ ਉਹੀ ਕੰਮ ਕਰੀ ਜਾਂਦੇ ਨੇ ਜਿਹੜੇ ਗੁਰੂ ਭਗਤਾਂ ਨੇ ਆਪਾਂ ਨੂੰ ਵਰਜੇ ਨੇ। ਕਿਰਪਾ ਕਰੋ ਪ੍ਰਭ ਕਰਣੇ ਹਾਰੇ, ਤੇਰੀ ਬਖਸ਼ ਨਿਰਾਲੀ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਏ। ਤੇਰੀ ਗਤ ਮੈਂ ਤੂੰ ਹੀ ਜਾਣੇ, ਕੁਦਰਤ ਕੀਵ ਨਾ ਪਾਈਏ। ਫਿਰ ਅਸੀਂ ਕਿਵੇਂ ਗਿਣਤੀ ਮਿਣਤੀ ਕਰ ਲਾਂਗੇ ਉਹਦੀ ਗਤੀ ਬਾਰੇ, ਉਹਦੀ ਸ਼ਕਤੀ ਬਾਰੇ, ਉਹਦੇ ਵਿਕਾਸ ਬਾਰੇ ਅਸੀਂ ਕਿਵੇਂ ਕਰ ਲਾਂਗੇ?
ਨਿਰਗੁਣ ਮੁਗਧ ਉਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੇ, ਮਿੱਠੇ ਲੱਗੇ ਤੇਰਾ ਭਾਣਾ। ਮਿੱਠਾ ਮੰਨਣਾ ਹੁਕਮ, ਇਹ ਗਿਣਤੀ ਦਾ ਸਿਆਣਾ ਨਹੀਂ ਬਣਨਾ ਗਿਣਤੀਆਂ ਗਿਣ ਕੇ। ਆਪਣੇ ਵੀ ਬਹੁਤ ਗਿਣਤੀਆਂ ਕਰਦੇ ਨੇ, ਇਹ ਵੀ ਕਰਦੇ ਆਏ ਨੇ। ਫਿਰ ਆਪਣੇ ਔਰ ਇਹਨਾਂ 'ਚ ਫਰਕ ਕੀ ਹੋਇਆ? ਇੱਥੇ ਭਗਤ ਜੀ ਸਮਝਾਉਂਦੇ ਨੇ। ਸੱਤਰ ਹਜ਼ਾਰ ਕਹਿੰਦੇ ਜਿਹਦੇ ਹੋਣ ਸਿਪਰ ਸਲਾਰ, ਫਿਰ ਆਪਾਂ ਵੀ ਗਿਣਤੀਆਂ ਕਰਨ ਲੱਗ ਜਾਂਗੇ। ਆਓ ਸਮਝੀਏ ਭਗਤ ਜੀ ਕੀ ਸਮਝਾਉਣਾ ਚਾਹੁੰਦੇ ਨੇ। ਸਵਾ ਲੱਖ ਪੈਗੰਬਰ ਤਾਂ ਕੇ ਜਿਹੜੇ ਆਹ ਪੈਗੰਬਰ ਨੇ ਮੈਸੇਜ ਦਿੰਦੇ ਨੇ, ਕਿਵੇਂ ਗਿਣਤੀ ਹੋ ਗਈ ਭਾਈ? ਸੇਖ ਜੋ ਕਹੀਏ ਕੋਟ ਅਠਾਸੀ, ਇਹ ਗਿਆਨੀ ਨੇ ਵੀ ਛੱਪਨ ਕੋਟ ਜਾ ਕੇ ਖੇਲ ਖਾਸੀ। ਇਹ ਖੇਲ ਖਾਨਾ ਸੰਸਾਰ, ਇਹ ਸਾਰੇ ਮਾਇਆ ਦੇ ਵਿੱਚ ਹੀ ਗਿਣੇ ਹੋਏ ਨੇ ਇਹਨਾਂ ਦੇ। ਮੋਹ ਗਰੀਬ ਕੀ ਕੋ ਗੁਜਰਾਵੇ, ਮਜਲਿਸ ਦੂਰ ਮਹਿਲ ਕੋ ਪਾਵੇ। ਮਜਲਿਸ ਤੋਂ ਭਾਵ ਦੀਵਾਨ, ਮੁਸਲਮਾਨਾਂ ਦੇ ਵਿੱਚ ਆਪਾਂ ਦੀਵਾਨ ਕਹਿੰਦੇ, ਉਹ ਮਜਲਿਸ ਕਹਿੰਦੇ ਨੇ। ਸੱਚਖੰਡ ਮੈਂ ਕਿਵੇਂ ਪਹੁੰਚਣਾ, ਮੈਨੂੰ ਉਹ ਤਾਂ ਕੋਈ ਰਾਹ ਨਹੀਂ ਦੱਸਦਾ ਹੈਗਾ। ਗਿਣਤੀਆਂ ਮਿਣਤੀਆਂ ਬਹੁਤ ਕਰੀ ਬੈਠੇ ਆ ਭਗਤ ਜੀ ਕਹਿੰਦੇ। ਰਹਾਉ। ਤੇਤੀ ਕਰੋੜ ਹੈ ਖੇਲ ਖਾਨਾ, ਚੁਰਾਸੀ ਲੱਖ ਫਿਰੇ ਦੀਵਾਨਾ। ਇਹਨਾਂ ਨੇ ਤੇਤੀ ਕਰੋੜ ਦੇਵਤੇ ਗਿਣੇ ਹੋਏ, ਉਹਨਾਂ ਨੇ ਵੀ ਸਾਰਾ ਸੰਸਾਰ ਹੀ ਖੇਲਦਾ ਵਾ। ਉਹ ਇੱਥੇ ਹੀ ਨੇ ਭਾਈ, ਗਾਹਾਂ ਦੀ ਗੱਲ ਕੋਈ ਨਹੀਂ ਹੈਗੀ। ਇੱਥੇ ਦੀ ਗਿਣਤੀ ਮਿਣਤੀ, ਗਾਂਹ ਤਾਂ ਗਏ ਹੀ ਨਹੀਂ, ਫਿਰ ਗਿਣਤੀ ਮਿਣਤੀ ਕਿਵੇਂ ਹੋਊ? ਗਾਂਹ ਤਾਂ ਗਿਣਤੀ ਮਿਣਤੀ ਹੈ ਹੀ ਨਹੀਂ ਗੀ। ਲੱਖ ਚੁਰਾਸੀ ਫਿਰੇ ਦੀਵਾਨਾ, ਚੁਰਾਸੀ ਲੱਖ ਜੂਨ ਚ ਆਤਮਾ ਘੁੰਮਦੀ ਰਹਿੰਦੀ ਹੈ ਕਹਿੰਦੇ, ਮਾਇਆ ਦੇ ਦੀਵਾਨੇ ਨੇ। ਬਾਬਾ ਆਦਮ ਕੋ ਕੁਛ ਨਦਰ ਦਿਖਾਈ, ਉਨ ਪੀ ਬਿਸਤ ਘਨੇਰੀ ਪਾਈ। ਭਿਸ਼ਤ 'ਚ ਪਤਾ ਨਹੀਂ ਕਿਵੇਂ ਚਲੇ ਗਏ, ਕਬਰਾਂ ਦੇ ਵਿੱਚ ਪਏ ਨੇ, ਕਿਵੇਂ ਚਲੇ ਗਏ ਭਿਸ਼ਤ ਦੇ ਵਿੱਚ, ਕਿੱਥੇ ਆ ਉਹ ਦੱਸਿਆ ਕੁਛ ਹੈ ਨਹੀਂ ਗਾ ਉਹਦੇ ਬਾਰੇ। ਇਹ ਯਹੂਦੀਆਂ ਵੇਲੇ ਦੀ ਗੱਲ ਦੱਸ ਰਹੇ ਨੇ ਭਗਤ ਜੀ। ਦਿਲ ਖਲ ਹੈ ਜਾ ਕੇ ਯਰਦ ਰੂਬਾਨੀ, ਛੋੜ ਕਤੇਬ ਕਰੇ ਸ਼ੈਤਾਨੀ। ਕਤੇਬ ਛੱਡਤੀ, ਕਤੇਬ ਤਾਂ ਕੁਰਾਨ ਤਾਂ ਇਨਸਾਨ ਬਣਨਾ ਸਿਖਾਉਂਦੀ ਹੈ, ਈਮਾਨ ਸਿਖਾਉਂਦੀ ਹੈ, ਜਿਵੇਂ ਵੇਦ ਸਿਖਾਉਂਦੇ ਨੇ ਉਹ ਛੱਡਤੇ ਅਸੀਂ, ਉਹਨਾਂ ਨੇ ਵੀ ਛੱਡਤੇ, ਸ਼ੈਤਾਨ ਬਣੇ ਹੋਏ ਆ। ਦੁਨੀਆ ਦੋਸ ਰੋਸ ਹੈ ਲੋਈ, ਆਪਣਾ ਕੀਆ ਪਾਵੇ ਸੋਈ। ਦੁਨੀਆ ਦੇ ਵਿੱਚ ਤਾਂ ਇਹੀ ਸਾਰਾ ਕੁਝ ਚੱਲਦਾ ਰਹਿੰਦਾ ਵਾ, ਆਪਦੇ ਅੰਦਰ ਨਹੀਂ ਝਾਕਦੇ, ਦੂਜੇ ਨੂੰ ਦੋਸ਼ ਦਿੰਦੇ ਨੇ। ਦੱਦਾ ਦੋਸ਼ ਨਾ ਦੇਹੋ ਕਿਸੇ, ਦੋਸ਼ ਆਪਣੇ ਕਰਮਾਂ। ਆਪਾਂ ਨਹੀਂ ਇਹ ਗਲਤੀ ਕਰਨੀ ਹੈਗੀ। ਤੁਮ ਦਾਤੇ ਹਮ ਸਦਾ ਭਿਖਾਰੀ, ਦਿਓ ਜਵਾਬ ਹੋਏ ਬਾਜਗਾਰੀ। ਤੂੰ ਦਾਤਾ ਹੈ, ਅਸੀਂ ਤੇਰੇ ਭਿਖਾਰੀ ਹੈ। ਇਹ ਜਿਹੜੀ ਤੇਰੀ ਖੇਲ ਹੈ, ਕਿਵੇਂ ਪਲਟ ਜਾਂਦੇ ਨੇ ਲੋਕ, ਇਹ ਤੂੰ ਹੀ ਕਿਰਪਾ ਕਰ ਸਕਦਾ ਹੈ। ਦਾਸ ਕਬੀਰ ਤੇਰੀ ਪਨੇ ਸਮਾਨਾ, ਮੈਂ ਤਾਂ ਤੇਰੀ ਸ਼ਰਨ ਆ ਗਿਆ, ਮੈਨੂੰ ਨਹੀਂ ਇਹ ਭਿਸ਼ਤ ਚਾਹੀਦੀ, ਨਾ ਮੈਨੂੰ ਕਿਤੇ ਰਾਹ 'ਚ ਲੱਭੀ ਹੈ। ਇਹ ਸੰਸਾਰ ਨੂੰ ਹੀ ਮੰਨੀ ਜਾਂਦੇ ਨੇ ਸਵਰਗ ਨਰਕ, ਕਿਤੇ ਬਾਹਰ ਕਹਿੰਦੇ ਬਣਾਇਆ ਕਿਤੇ ਸਵਰਗ, ਇਹ ਨਰਕ ਹੈ। ਉਹ ਨਹੀਂ ਭਾਈ, ਇੱਥੇ ਹੀ ਹੈ ਸਾਰਾ ਕੁਛ, ਦੇਖਣ ਵਾਲੀ ਅੱਖ ਚਾਹੀਦੀ ਹੈ। ਆਪਾਂ ਨਹੀਂ ਗਿਣਤੀ ਗਣ 'ਚ ਫਸਣਾ ਵਾ, ਗਿਣਤੀਆਂ ਮਿਣਤੀਆਂ ਨਹੀਂ ਕਰਨੀਆਂ। ਲੇਖੇ ਛੋੜਾ ਲੇਖੇ ਛੂਟੇ, ਹਮ ਨਿਰਗੁਣ ਲਿਓ ਉਬਾਰੀ। ਦਾਤਾ ਸਾਡੇ 'ਚ ਕੋਈ ਗੁਣ ਨਹੀਂ, ਕਿਰਪਾ ਰਹਿਮਤ ਕਰੋ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।
ਜਿਹਨੇ ਬਣਾਈ ਹੈ ਉਹੀ ਜਾਣਦਾ। ਜਿਸ ਕੀ ਸ੍ਰਿਸ਼ਟ ਕਰਣੇ ਹਾਰ। ਦੂਜਾ 'ਚ ਕੀ ਵਿਚਾਰ ਕਰ ਸਕਦਾ ਸੀ? ਤਾਂ ਕੋਈ ਪੈਦਾ ਹੀ ਨਹੀਂ ਕੀਤਾ, ਸਾਨੂੰ ਉਹਨੇ ਪੈਦਾ ਕੀਤਾ, ਪਰ ਫਿਰ ਵੀ ਨਹੀਂ ਅਸੀਂ ਹਟਦੇ ਹੈਗੇ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ, ਸਮਝਦੇ ਰਹੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਦਿਨ ਆਪਾਂ ਆਪਦੇ ਘਰ ਜ਼ਰੂਰ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।